ਫੇਰ ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਹੱਲ ਕਰਾਂਗੇ ਜਮਾਤ ਛੇਵੀਂ ਲਈ ਮਾਡਲ ਪ੍ਰਸ਼ਨ ਪੱਤਰ ਮੈਥ ਵਿਸ਼ੇ ਦਾ, ਪ੍ਰੀ ਬੋਰਡ ਲਈ ਤੇ ਫਾਈਨਲ ਪੇਪਰ ਲਈ ਬੇਟਾ। ਠੀਕ ਹੈ, ਤਾਂ ਅੱਸੀ ਨੰਬਰਾਂ ਦਾ ਆਪਣਾ ਪੇਪਰ ਹੋਏਗਾ ਬੇਟਾ, ਤਿੰਨ ਘੰਟੇ ਆਪਾਂ ਨੂੰ ਮਿਲਣੇ ਆ, ਜਿਹਦੇ ਵਿੱਚ ਸੋਲਾਂ ਬਹੁ ਵਿਕਲਪੀ ਇੱਕ ਇੱਕ ਅੰਕਾਂ ਵਾਲੇ ਕੁਐਸਚਨ ਹੋਣਗੇ, ਸੱਤ ਖਾਲੀ ਥਾਵਾਂ, ਸੱਤ ਸਹੀ ਗਲਤ ਹੋਣਗੇ। ਉਸ ਤੋਂ ਬਾਅਦ ਭਾਗ ਆੜਾ ਵਿੱਚ ਦੋ ਉਹ ਦੋ ਦੋ ਅੰਕਾਂ ਵਾਲੇ ਹੋਣਗੇ ਚਾਰ ਕੁਐਸਚਨ ਬੇਟਾ। ਉਸ ਤੋਂ ਬਾਅਦ ਭਾਗ ਈੜੀ ਵਿੱਚ ਛੇ ਕੁਐਸਚਨ ਚਾਰ ਚਾਰ ਅੰਕਾਂ ਵਾਲੇ, ਜਿਨ੍ਹਾਂ ਵਿੱਚ ਤਿੰਨ 'ਚ ਜਾਂ ਹੋਊਗੀ, ਤੇ ਲਾਸਟ ਤਿੰਨ ਕੁਐਸਚਨ ਚੌਦ੍ਹਵਾਂ, ਪੰਦਰ੍ਹਵਾਂ ਤੇ ਸੋਲ੍ਹਵਾਂ ਛੇ ਛੇ ਅੰਕਾਂ ਵਾਲੇ ਹੋਣਗੇ, ਜਿਨ੍ਹਾਂ ਦੇ ਵਿੱਚ ਵੀ ਜਾਂ ਹੋਏ। ਠੀਕ ਹੈ ਬੇਟਾ, ਚਲੋ ਆਪਾਂ ਕਰਦੇ ਹਾਂ ਹੱਲ। ਤਾਂ ਪਹਿਲਾ ਪ੍ਰਸ਼ਨ ਹੈ ਬਹੁ ਵਿਕਲਪੀ, ਚਾਰ ਹਜ਼ਾਰ ਇੱਕ ਸੌ ਤੇਈ ਵਿੱਚ ਦੋ ਦਾ ਸਥਾਨਕ ਮੁੱਲ ਕੀ ਹੈ? ਹਾਂ ਵੀ ਦੋ ਕਿਹੜੇ ਸਥਾਨ ਤੇ ਹੈ ਦਹਾਈ ਦੇ ਤੇ? ਤਾਂ ਕਿੰਨਾ ਹੈ? ਵੀਹ। ਮਾਈਨਸ ਤਿੰਨ ਅਤੇ ਤਿੰਨ ਵਿਚਕਾਰ ਕਿੰਨੀਆਂ ਸੰਪੂਰਨ ਸੰਖਿਆਵਾਂ ਨੇ ਵੀ? ਮਾਈਨਸ ਦੋ ਹੈ, ਮਾਈਨਸ ਇੱਕ ਹੈ, ਜ਼ੀਰੋ, ਇੱਕ, ਦੋ। ਕਿੰਨੀਆਂ ਨੇ ਇਹ ਬੇਟਾ? ਪੰਜ ਨੇ। ਕਿੰਨੀਆਂ ਸੰਪੂਰਨ ਸੰਖਿਆਵਾਂ ਆ ਜਾਊਗਾ? ਪੰਜ। ਲਾਸਟ ਆਪਸ਼ਨ। ਸੱਤ ਸਹੀ ਦੋ ਬਟਾ ਤਿੰਨ ਦਾ ਅਣਉਚਿਤ ਭਿੰਨ, ਸੱਤ ਜਾਂ ਇੱਕੀ, ਇੱਕੀ ਤੇ ਦੋ ਤੇਈ, ਤੇਈ ਬਟਾ ਤਿੰਨ ਆ ਜਾਊਗਾ। ਬੈਗ ਬਗੈਰ ਦੁਹਰਾਉਂਦੇ ਚਾਰ ਛੇ ਚਾਰ ਤਿੰਨ ਦੋ ਤੋਂ ਬਣੀ ਸੰਖਿਆ ਕਿਹੜੀ ਬਣੂਗੀ? ਛੇ ਹਜ਼ਾਰ, ਵੱਡੀ ਸੰਖਿਆ ਛੇ ਹਜ਼ਾਰ ਚਾਰ ਸੌ ਬੱਤੀ। ਉਹ ਪ੍ਰਕਿਰਤਿਕ ਸੰਖਿਆ ਜਿਸ ਦਾ ਕੋਈ ਪਿਛੇਤਰ ਨਹੀਂ ਹੁੰਦਾ, ਇੱਕ, ਇੱਕ ਦੇ ਪਿੱਛੇ ਕੋਈ ਸੰਖਿਆ ਨਹੀਂ। ਮਾਈਨਸ ਤਿੰਨ ਤੋਂ ਵੱਡੀ ਇਹਨਾਂ ਵਿੱਚੋਂ ਕਿਹੜੀ ਸੰਖਿਆ ਬੇਟਾ? ਪੰਜ ਹੈ। ਅਠਾਰਾਂ ਤੇ ਅਠਤਾਲੀ ਦਾ ਮਮਾ ਸੱਸਾ ਵਾਵਾ ਕੀ ਬਣੂਗਾ? ਛੇ। ਇੱਕ ਬਿੰਦੂ ਵਿੱਚੋਂ ਕਿੰਨੀਆਂ ਸੰਖਿਆਵਾਂ ਰੇਖਾਵਾਂ ਲੰਘ ਸਕਦੀਆਂ ਬੇਟਾ? ਅਨੰਤ ਜਾਂ ਅਣਗਿਣਤ। ਦਿੱਤੇ ਗਏ ਕੋਣ ਦੀ ਕਿਸਮ ਕੀ ਹੈ? ਕਿਹੜਾ ਕੋਣ ਹੈ ਵੀ ਇਹ? ਅਧਿਕ ਕੋਣ। ਅੰਕੜਿਆਂ ਨੂੰ ਇੱਕਸਾਰ ਲੇਟਵੇਂ ਜਾਂ ਖੜ੍ਹਵੇਂ ਛੜਾਂ ਰਾਹੀਂ ਜਿਨ੍ਹਾਂ ਵਿੱਚ ਬਰਾਬਰ ਦੂਰੀ ਹੋਵੇ, ਕਿਹੜਾ ਗ੍ਰਾਫ ਨਾਲ ਦਰਸਾਇਆ ਜਾਂਦਾ ਹੈ? ਛੜ ਗ੍ਰਾਫ। ਇਹਨੂੰ ਬਾਰ ਗ੍ਰਾਫ ਵੀ ਬੋਲਦੇ ਆ ਬੇਟਾ। ਦਿੱਤਾ ਚਿੱਤਰ ਤ੍ਰਿਭੁਜ ਦੀ ਕਿਹੜੀ ਕਿਸਮ ਨੂੰ ਦਰਸਾਉਂਦਾ ਹੈ? ਸਮਕੋਣ ਬਣਿਆ ਹੋਇਆ ਨੱਬੇ ਡਿਗਰੀ ਦਾ ਕੋਣ, ਤਾਂ ਕਿਹੜੀ ਤ੍ਰਿਭੁਜ ਹੈ? ਸਮਕੋਣ ਤ੍ਰਿਭੁਜ। ਤੇਰਾਂ ਬਟਾ ਦੋ ਦਾ ਦਸ਼ਮਲਵ ਰੂਪ, ਤੇਰਾਂ ਨੂੰ ਜੇ ਦੋ ਨਾਲ ਭਾਗ ਕਰ ਦਾਂਗੇ ਤਾਂ ਕੀ ਬਣ ਜੂਗਾ? ਸਾਢੇ ਛੇ, ਛੇ ਪੁਆਇੰਟ ਪੰਜ। ਵਰਗ ਦਾ ਪਰਿਮਾਪ ਹੈ ਚਾਰ ਗੁਣਾ ਭੁਜਾ, ਦੋ ਮੀਟਰ ਦਾ ਪਝੱਤਰ ਸੈਂਟੀਮੀਟਰ ਅਨੁਪਾਤ। ਪਹਿਲਾਂ ਤਾਂ ਬੇਟਾ ਯੂਨਿਟ ਸੇਮ ਕਰਾਂਗੇ, ਮੀਟਰ ਨੂੰ ਸੈਂਟੀਮੀਟਰ 'ਚ ਬਦਲਾਂਗੇ। ਇੱਕ ਮੀਟਰ ਦੇ ਵਿੱਚ ਸੌ ਸੈਂਟੀਮੀਟਰ ਹੁੰਦੇ ਆ, ਦੋ 'ਚ ਕਿੰਨੇ ਹੋ ਜਾਣਗੇ? ਦੋ ਸੌ ਬਟਾ ਪਝੱਤਰ। ਪੱਚੀ ਦੇ ਪਹਾੜੇ 'ਤੇ ਕੱਟ ਦਈਏ, ਪੱਚੀ ਤੀਆ ਪਝੱਤਰ, ਪੱਚੀ ਅੱਠਾ ਦੋ ਸੌ, ਤਾਂ ਬਣ ਜੂਗਾ ਅੱਠ ਬਟਾ ਤਿੰਨ, ਅੱਠ ਰੇਸ਼ੋ ਤਿੰਨ, ਅੱਠ ਅਨੁਪਾਤ ਤਿੰਨ। ਸੀ ਆਪਸ਼ਨ ਜਿਹੜੀ ਆਪਣੀ ਇਹਦੇ ਵਿੱਚ ਦਿੱਤੀ ਹੈ ਸਹੀ ਬਣ ਜੂ। ਪੀ ਵਿੱਚ ਦਸ ਜੋੜਨਾ, ਪੀ ਪਲੱਸ ਦਸ ਚਾਰ ਅਨੁਪਾਤ ਇੱਕ ਦੇ ਤੁੱਲ ਹੈ। ਕਿਹੜਾ ਤੁੱਲ ਹੈ ਵੀ?
ਦੇਖੋ, ਚੌਕੀ ਚੌਕੀ ਸੋਲਾਂ, ਚਾਰ ਏਕਮ ਚਾਰ, ਸੋਲਾਂ ਅਨੁਪਾਤ ਚਾਰ ਹੈ। ਖਾਲੀ ਥਾਵਾਂ ਭਰੋ। ਇੱਕ ਕਰੋੜ ਬਰਾਬਰ ਦਸ, ਦਸ ਲੱਖ ਮਤਲਬ ਸੌ ਲੱਖ, ਠੀਕ ਹੈ। ਦਸ ਨੂੰ ਦਸ ਨਾਲ ਗੁਣਾ ਕਰ ਦਾਂਗੇ। ਇੱਕ ਤ੍ਰਿਭੁਜ ਦੇ ਕਿੰਨੇ ਸ਼ਿਖਰ ਹੁੰਦੇ ਨੇ ਵੀ? ਤਿੰਨ। ਤਿੰਨ ਬਟਾ ਦਸ, ਚਾਰ ਬਟਾ ਦਸ, ਕਿੰਨਾ ਹੋ ਜਾਊਗਾ? ਸੱਤ ਬਟਾ ਦਸ। ਸਮਭੁਜੀ ਤ੍ਰਿਭੁਜ ਦਾ ਪਰਿਮਾਪ ਤਿੰਨ ਗੁਣਾ ਉਸਦੀ ਭੁਜਾ ਦੀ ਲੰਬਾਈ, ਆਲੇ ਦੁਆਲੇ ਦਾ ਜੋੜ ਹੁੰਦਾ ਨਾ ਪਰਿਮਾਪ। ਤੇਈ ਪਲੱਸ ਮਾਈਨਸ ਬਾਰਾਂ, ਪਲੱਸ ਮਾਈਨਸ ਕੀ ਹੋ ਜਾਊਗਾ? ਮਾਈਨਸ ਤੇਈ ਦੇ ਵਿੱਚੋਂ ਬਾਰਾਂ ਕੱਢ ਦਾਂਗੇ, ਕਿੰਨਾ ਆ ਜਾਊਗਾ ਵੀ? ਗਿਆਰਾਂ। ਦੋ ਅਨੁਪਾਤ ਸੱਤ ਤੇ ਛੇ ਅਨੁਪਾਤ ਇੱਕੀ ਕਿਹੜੇ ਅਨੁਪਾਤ ਨੇ ਵੀ? ਕਿਹੜੇ ਅਨੁਪਾਤ ਨੇ? ਤੁੱਲ ਅਨੁਪਾਤ ਹਨ ਜਾਂ ਸਮਾਨ ਬਰਾਬਰ ਵੀ ਕਹਿ ਸਕਦੇ ਹਾਂ ਇਹਨਾਂ ਨੂੰ ਆਪਾਂ। ਦੋ ਪੁਆਇੰਟ ਪੰਜ ਨੂੰ ਨਿਊਨਤਮ ਭਿੰਨ ਦੇ ਵਿੱਚ ਲਿਖੋ। ਦੋ ਪੁਆਇੰਟ ਪੰਜ ਨੂੰ ਲਿਖਾਂਗੇ ਪੱਚੀ ਬਟਾ ਦਸ, ਪੰਜ ਦੇ ਪਹਾੜੇ ਤੇ ਆਉਂਦੇ ਆ, ਪੰਜ ਦੂਣੀ ਦਸ, ਪੰਜ ਪੰਜ ਪੱਚੀ, ਤਾਂ ਕਿੰਨਾ ਆ ਜਾਊਗਾ ਵੀ? ਪੰਜ ਬਟਾ ਦੋ। ਉਸ ਤੋਂ ਬਾਅਦ ਸਹੀ ਗਲਤ ਨੇ ਬੇਟਾ। P ਨੂੰ ਮਾਈਨਸ ਦੋ ਨਾਲ ਗੁਣਾ ਕਰਨਾ ਦਾ ਵਿਅੰਜਕ ਦੋ ਪੀ ਹੈ, ਗਲਤ ਹੈ, ਮਾਈਨਸ ਦੋ ਪੀ ਆਉਣਾ ਸੀ। ਸਭ ਤੋਂ ਛੋਟੀ ਪੂਰਨ ਸੰਖਿਆ ਇੱਕ ਹੈ, ਇਹ ਵੀ ਗਲਤ ਹੈ ਵੀ। ਸਭ ਤੋਂ ਛੋਟੀ ਪੂਰਨ ਸੰਖਿਆ ਕਿਹੜੀ ਹੈ ਬੇਟਾ? ਜ਼ੀਰੋ ਹੈ। ਦੋ ਬਟਾ ਤਿੰਨ ਵੱਡਾ ਹੈ ਪੰਜ ਬਟਾ ਛੇ ਤੋਂ, ਇਹ ਵੀ ਗਲਤ ਹੈ। ਪਚੱਤਰ ਗ੍ਰਾਮ ਬਰਾਬਰ ਜ਼ੀਰੋ ਪੁਆਇੰਟ ਸੱਤ ਪੰਜ ਕਿਲੋਗ੍ਰਾਮ, ਪਚੱਤਰ ਗ੍ਰਾਮ ਮਤਲਬ ਪਚੱਤਰ ਬਟਾ ਹਜ਼ਾਰ ਕਿਲੋਗ੍ਰਾਮ, ਮਤਲਬ ਜ਼ੀਰੋ ਪੁਆਇੰਟ ਜ਼ੀਰੋ ਸੱਤ ਪੰਜ ਆਉਣਾ ਸੀ, ਤਾਂ ਇਹ ਗਲਤ ਹੈ। ਚੌਥਾ ਵੀ ਗਲਤ ਹੈ। ਅੰਕੜੇ ਕੋਈ ਸੂਚਨਾ ਦੇਣ ਲਈ ਕੀਤੀਆਂ ਇਕੱਠੀਆਂ ਕੀਤੀਆਂ ਸੂਚਨਾਵਾਂ ਦੇ ਸਮੂਹ ਹੁੰਦੇ ਹਨ, ਇਹ ਬਿਲਕੁਲ ਸਹੀ ਹੈ। ਚਾਰ ਸੌ ਸੰਖਿਆ ਤਿੰਨ ਸੌ ਨੜਿਨਵੇਂ ਦੀ ਪਿਛੇਤਰ ਹੈ, ਗਲਤ ਹੈ, ਅਗੇਤਰ ਹੈ ਬੇਟਾ ਇਹ। ਦੋ ਸਮਕੋਣਾਂ ਦਾ ਜੋੜ ਇੱਕ ਸਰਲ ਕੋਣ ਹੁੰਦਾ ਹੈ, ਬਿਲਕੁਲ ਸਹੀ ਹੈ। ਠੀਕ ਹੈ, ਇਹ ਸੀਗੇ ਤੁਹਾਡੇ। ਉਸ ਤੋਂ ਬਾਅਦ ਭਾਗ ਆੜਾ ਦੇ ਵਿੱਚ ਬੇਟਾ ਚੋਣ ਵਿੱਚ ਸਫਲ ਉਮੀਦਵਾਰ ਨੂੰ ਛੇ ਹਜ਼ਾਰ ਤਿੰਨ ਸੌ ਸਤਾਰਾਂ ਵੋਟਾਂ ਮਿਲੀਆਂ, ਨੇੜਲੇ ਵਿਰੋਧੀ ਨੂੰ ਤਿੰਨ ਹਜ਼ਾਰ ਸੱਤ ਸੌ ਇਕਾਹਠ ਮਿਲੀਆਂ। ਕਿੰਨੇ ਫਰਕ ਨਾਲ ਹਰਾਇਆ ਵੀ? ਇਹਨਾਂ ਦੋਵਾਂ ਦੀ ਕੀ ਕਰ ਦਾਂਗੇ ਆਪਾਂ? ਘਟਾ, ਇਹਨਾਂ ਦੋਵਾਂ ਦੀ ਘਟਾ ਕਰ ਲਾਂਗੇ। ਸੰਖਿਆ ਦੋ ਜ਼ੀਰੋ ਸੱਤ ਨੂੰ ਸੰਖਿਆ ਰੇਖਾ ਤੇ ਦਰਸਾਓ, ਇਹ ਬਿਲਕੁਲ ਸੌਖਾ ਹੈ, ਵਿਚਕਾਰ ਜ਼ੀਰੋ ਲੈ ਕੇ ਦਰਸਾ ਲਾਂਗੇ ਬੇਟਾ। ਕੋਈ ਵੀ ਬਹੁਭੁਜ ਬਣਾਓ, ਅੰਦਰੂਨੀ ਭਾਗ ਨੂੰ ਛਾਇਆ ਅੰਕਿਤ ਕਰੋ, ਕੋਈ ਵੀ ਬਣਾ ਲਓ। ਮੰਨ ਲਓ ਤ੍ਰਿਭੁਜ ਬਣਾਤੀ, ਉਸ ਤੋਂ ਬਾਅਦ ਇਹਨੂੰ ਅੰਦਰੋਂ ਕੀ ਕਰ ਦੇਣਾ? ਫਿਲ ਅਪ ਕਰ ਦਾਂਗੇ ਸੰਖਿਆ ਛਾਇਆ ਅੰਕਿਤ। ਤ੍ਰਿਭੁਜ ਦੀ ਕਿਸਮ ਲਿਖੋ ਵੀ। ਪੰਜ ਸੈਂਟੀਮੀਟਰ, ਸੱਤ ਸੈਂਟੀਮੀਟਰ ਤੇ ਪੰਜ, ਦੋ ਭੁਜਾਵਾਂ ਬਰਾਬਰ ਨੇ ਬੇਟਾ, ਕਿਹੜੀ ਤ੍ਰਿਭੁਜ ਬਣ ਜੂਗੀ? ਸਮ ਦੋ ਭੁਜੀ ਤ੍ਰਿਭੁਜ। ਠੀਕ ਹੈ। ਚੌਵੀ ਕਿਤਾਬਾਂ ਦਾ ਭਾਰ ਛੇ ਕਿਲੋਗ੍ਰਾਮ ਹੈ, ਛੱਤੀ ਕਿਤਾਬਾਂ ਦਾ ਭਾਰ ਕਿੰਨਾ ਹੋਊਗਾ? ਕੱਢ ਲਾਂਗੇ ਬੇਟਾ। ਚੌਵੀ ਦਾ ਭਾਰ ਛੇ ਕਿਲੋਗ੍ਰਾਮ, ਇੱਕ ਦਾ ਛੇ ਬਟਾ ਚੌਵੀ ਤੇ ਛੱਤੀ ਦਾ ਗੁਣਾ ਕਰ ਦਾਂਗੇ ਨਾ। ਉਸ ਤੋਂ ਬਾਅਦ ਪੱਚੀ ਬਟਾ x ਬਰਾਬਰ ਪੰਦਰਾਂ ਬਟਾ ਛੇ, ਕ੍ਰਾਸ ਗੁਣਾ ਕਰ ਦਾਂਗੇ। ਪੰਦਰਾਂ ਐਕਸ ਬਰਾਬਰ ਪੱਚੀ ਗੁਣਾ ਛੇ, ਆ ਜਿਹੜਾ ਪੰਦਰਾਂ ਇੱਧਰ ਆ ਕੇ ਭਾਗ 'ਚ ਹੋ ਜੂ ਬੇਟਾ, ਕਰ ਲਾਂਗੇ ਹੱਲ ਇਹਨੂੰ ਆਪਾਂ, ਕੱਟ ਦਾਂਗੇ। ਠੀਕ ਹੈ।
ਹਾਂਜੀ, ਨੈਕਸਟ ਕੁਐਸਚਨ ਹੈ ਨੌਵਾਂ। ਇੱਕ ਤਿੰਨ ਸਹੀ ਤਿੰਨ ਬਟਾ ਚਾਰ ਮੀਟਰ ਦਾ ਤਾਰ ਦਾ ਟੁਕੜਾ ਦੋ ਹਿੱਸਿਆਂ ਵਿੱਚ ਕੱਟਿਆ ਗਿਆ। ਇੱਕ ਟੁਕੜਾ ਦੋ ਸਹੀ ਪੰਜ ਬਟਾ ਛੇ ਮੀਟਰ ਲੰਬਾ ਹੈ, ਤਾਂ ਦੂਜਾ ਟੁਕੜਾ ਕਿੰਨਾ ਵੀ? ਤਿੰਨ ਸਹੀ ਤਿੰਨ ਬਟਾ ਚਾਰ ਦੇ ਵਿੱਚੋਂ ਜਿਹੜਾ ਇੱਕ ਟੁਕੜਾ ਉਹ ਘਟਾ ਦਾਂਗੇ। ਚਾਰ ਤੀਏ ਬਾਰਾਂ, ਬਾਰਾਂ ਤੇ ਤਿੰਨ ਪੰਦਰਾਂ ਬਟਾ ਚਾਰ ਦੇ ਵਿੱਚੋਂ ਘਟਾ ਦਾਂਗੇ, ਛੇ ਦੂਣੀ ਬਾਰਾਂ ਤੇ ਪੰਜ ਸਤਾਰਾਂ ਬਟਾ ਛੇ, ਘਟਾ ਕਰ ਲਾਂਗੇ ਬੇਟਾ ਇਹਨਾਂ ਦੀ। ਉਸ ਤੋਂ ਬਾਅਦ ਇਹਨੂੰ ਸਰਲ ਕਰਨਾ, ਪਹਿਲਾਂ ਇਹਨਾਂ ਦੋਵਾਂ ਦਾ ਜੋੜ ਕਰ ਲਾਂਗੇ ਮਿਸ਼ਰਤ ਭਿੰਨ ਖੋਲ੍ਹ ਕੇ, ਫਿਰ ਘਟਾ ਕਰ ਦਾਂਗੇ, ਠੀਕ ਹੈ। ਉਸ ਤੋਂ ਬਾਅਦ ਖਾਨ ਨੇ ਤਰੇਹਠ ਪੁਆਇੰਟ ਦੋ ਪੰਜ ਰੁਪਏ ਦੀ ਗਣਿਤ ਦੀ ਕਿਤਾਬ ਅਤੇ ਅਠਤਾਲੀ ਪੁਆਇੰਟ ਨੌ ਨੌ ਰੁਪਏ ਇੰਗਲਿਸ਼ ਦੀ ਕਿਤਾਬ ਲਈ ਖਰਚ ਕੀਤੇ। ਕੁੱਲ ਖਰਚ ਪਤਾ ਕਰਨਾ, ਕੀ ਕਰਨਾ ਬੇਟਾ? ਦੋਵਾਂ ਦਾ ਜੋੜ ਕਰਨਾ, ਕਰ ਲਾਂਗੇ। ਉਸ ਤੋਂ ਬਾਅਦ ਘਟਾ ਕਰਨੀ ਹੈ, ਇਹ ਵੀ ਸੌਖਾ ਹੈ। ਸੰਖਿਆ ਪਤਾ ਕਰੋ ਜੋ y ਦੇ ਪੰਜ ਗੁਣੇ ਤੋਂ ਸੱਤ ਘੱਟ ਹੋਏ। Y ਦਾ ਪੰਜ ਗੁਣਾ ਮਤਲਬ ਪੰਜ y, ਮਤਲਬ y ਕੋਈ ਸੰਖਿਆ ਹੈ, ਆ ਦੇ y ਦੇ ਪੰਜ ਗੁਣੇ ਤੋਂ ਸੱਤ ਘੱਟ ਹੋਵੇ, ਆਹ ਬਣ ਜੂ, ਠੀਕ ਹੈ। ਦਿੱਤੀ ਗਈ ਆਕ੍ਰਿਤੀ ਵਿੱਚ ਬਿੰਦੂਆਂ ਦੇ ਨਾਂ ਦੱਸੋ ਜੋ ਅੰਦਰ ਸਥਿਤ ਨੇ ਵੀ। ਪਹਿਲਾਂ ਅੰਦਰੂਨੀ ਭਾਗ ਵਿੱਚ ਡੀ ਓ ਈ ਦੇ ਅੰਦਰੂਨੀ ਭਾਗ 'ਚ ਕਿਹੜੇ ਨੇ? X ਹੈ, M ਅਤੇ A ਹੈ, ਠੀਕ ਹੈ। ਇਹ ਬਿੰਦੂ ਨੇ ਤਿੰਨ। ਬਾਹਰੀ ਭਾਗ ਵਿੱਚ ਕਿਹੜੇ ਨੇ ਵੀ? L ਹੈ ਇੱਕ, ਇੱਕ H ਹੈ। ਅੱਛਾ, ਡੀ ਓ ਈ ਦੇ ਉੱਤੇ ਕਿਹੜੇ ਨੇ? ਕਿਹੜੇ ਨੇ? ਇੱਕ ਤਾਂ B ਬਿੰਦੂ ਹੈ ਉੱਤੇ, ਇੱਕ ਬਸ ਇੱਕੋ ਹੀ ਹੈ ਬੇਟਾ। ਡੀ ਓ ਈ ਦੇ ਉੱਤੇ ਕਿਹੜਾ ਬਿੰਦੂ ਹੈ? B ਬਿੰਦੂ ਹੈ। ਬਾਕੀ ਇਹਨਾਂ ਨੂੰ ਵੀ ਤੁਸੀਂ ਲੈ ਸਕਦੇ ਹੋ, ਡੀ ਓ ਈ ਨੂੰ ਵੀ, ਇਹ ਵੀ ਉੱਤੇ ਹੀ ਨੇ। ਉਸ ਤੋਂ ਬਾਅਦ ਇਹਨੂੰ ਹੱਲ ਕਰਨਾ ਹੈ। ਪਹਿਲਾਂ ਤਾਂ ਜਿਹੜੀਆਂ ਦੋ ਦੋ ਨਿਸ਼ਾਨੀਆਂ ਇਕੱਠੀਆਂ ਉਹਨਾਂ ਨੂੰ ਕਰ ਲਾਂਗੇ। ਮਾਈਨਸ ਸੱਤ ਪਲੱਸ ਮਾਈਨਸ ਕੀ ਹੋ ਜਾਊਗਾ? ਮਾਈਨਸ, ਫਿਰ ਪਲੱਸ ਮਾਈਨਸ ਕੀ ਹੋ ਜਾਊਗਾ? ਮਾਈਨਸ। ਸਾਰਿਆਂ ਦਾ ਜੋੜ ਹੀ ਹੋ ਜੂ ਬੇਟਾ, ਪਰ ਨਿਸ਼ਾਨੀ ਕਾਹਦੀ ਆ ਜਾਊਗੀ? ਮਾਈਨਸ ਦੀ, ਠੀਕ ਹੈ। ਸਾਰਿਆਂ ਦਾ ਜੋੜ ਹੋ ਜੂ ਸੱਤ ਸੱਤ ਚੌਦਾਂ, ਚੌਦਾਂ ਦੇ ਵਿੱਚ ਉੱਨੀ ਜੋੜ ਦਾਂਗੇ, ਨਿਸ਼ਾਨੀ ਮਾਈਨਸ ਦੀ ਆ ਜੂਗੀ। ਸਮ ਛੇ ਭੁਜ ਦਾ ਪਰਿਮਾਪ ਪਤਾ ਕਰੋ ਜਿਸ ਦੀ ਭੁਜਾ ਨੌ ਪੰਦਰਾਂ ਸੈਂਟੀਮੀਟਰ ਹੋਵੇ, ਤਾਂ ਛੇ ਭੁਜਾਵਾਂ ਹੁੰਦੀਆਂ, ਛੇ ਨਾਲ ਗੁਣਾ ਕਰ ਦਾਂਗੇ, ਕਿੰਨਾ ਆ ਜਾਊਗਾ? ਨੱਬੇ ਸੈਂਟੀਮੀਟਰ, ਪੰਦਰਾਂ ਛੇ ਨੱਬੇ। ਵਰਗ ਦਾ ਖੇਤਰਫਲ ਪਤਾ ਕਰੋ ਜਿਹਦੀ ਭੁਜਾ ਪੰਜ ਸੈਂਟੀਮੀਟਰ ਹੋਵੇ। ਵਰਗ ਦਾ ਖੇਤਰਫਲ ਕੀ ਹੁੰਦਾ? ਭੁਜਾ ਗੁਣਾ ਭੁਜਾ, ਤਾਂ ਕਿੰਨਾ ਆ ਜਾਊਗਾ? ਪੱਚੀ ਵਰਗ ਸੈਂਟੀਮੀਟਰ, ਠੀਕ ਹੈ। ਉਸ ਤੋਂ ਬਾਅਦ ਸਾਰਣੀ ਬਣਾਉਣੀ ਆ ਬੇਟਾ, ਮਿਲਾਨ ਬਾਰੰਬਾਰਤਾ ਵੰਡ ਸਾਰਣੀ, ਬਿਲਕੁਲ ਸਿੰਪਲ ਅੰਕੜੇ ਸਾਨੂੰ ਦਿੱਤੇ ਹੋਏ ਆ। ਇਹ ਦੂਸਰਾ ਵੀ ਬਾਰੰਬਾਰਤਾ ਸਾਰਣੀ ਵਾਲਾ ਹੀ ਹੈ। ਉਸ ਤੋਂ ਬਾਅਦ ਜਿਹੜੇ ਦੋ ਕੁਐਸਚਨ ਨੇ ਮਮਾ ਸਵਾ ਔਰ ਲੱਲਾ ਸਵਾ ਦੇ ਕੁਐਸਚਨ ਨੇ, ਇਹ ਵੀ ਬਿਲਕੁਲ ਸਿੰਪਲ ਨੇ ਬੇਟਾ। ਇਹ ਸੀਗਾ ਤੁਹਾਡਾ ਈਜ਼ੀ ਜਿਹਾ ਪੇਪਰ ਸੀ ਬੇਟਾ, ਬਹੁਤ ਸੌਖਾ। ਉਮੀਦ ਆ ਵੀ ਤੁਹਾਨੂੰ ਇਹ ਸਾਰੇ ਕੁਐਸਚਨ ਆਲਰੇਡੀ ਪਹਿਲਾਂ ਤੋਂ ਹੀ ਆਉਂਦੇ ਹੋਣਗੇ ਬੇਟਾ। ਤਾਂ ਬੜੀ ਜੇ ਹਜੇ ਵੀ ਤੁਹਾਡੀ ਕਿਸੇ ਟੌਪਿਕ ਦੀ ਘੱਟ ਤਿਆਰੀ ਆ, ਉਹਨੂੰ ਚੰਗੀ ਤਰ੍ਹਾਂ ਪੜ੍ਹ ਲੈਣਾ ਹੈ। Thank you ਬੇਟਾ।